ਨੇ ਕਿਹਾ, ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਦੇਖੋ ਇੱਥੇ ਹੁਣ ਕੁੰਡੀ ਪੈ ਗਈ, ਇਸੇ ਸ਼ਲੋਕ ਦੀ ਆਖਰੀ ਪੰਕਤੀ ਹੈ, ਹੁਣ ਕੁੰਡੀ ਪੈ ਗਈ। ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਰ ਆਪਾਂ ਕੀ ਮੰਨ ਲਿਆ? ਅਸੀਂ ਇਹੀ ਪੰਕਤੀ ਪੜ੍ਹ ਲਈ ਤੇ ਗੁਰੂ ਸਾਹਿਬ ਆਪੇ ਕਹਿੰਦੇ ਮੰਗਣ ਦੀ ਲੋੜ ਨਹੀਂ ਹੈ, ਆਪੇ ਤੇ ਲਿਖਿਆ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੰਗ ਲਓ ਜੋ ਵੀ ਮੰਗਣਾ। ਉਹ ਭਾਈ ਇੱਕ ਕੰਮ ਕਰਿਓ ਜ਼ਿੰਦਗੀ ਦੇ ਵਿੱਚ, ਜੇ ਕਿਤੇ ਕਾਰ ਚਲਾਈ ਹੋਵੇ ਨਾ, ਜੇ ਕਿਤੇ ਕਾਰ ਚਲਾਈ ਹੋਵੇ ਤੇ ਕਾਰ ਦੇ ਚਾਰ ਟਾਇਰ ਹੁੰਦੇ ਆ, ਤੇ ਚਾਰੇ ਟਾਇਰ ਚਾਹੀਦੇ ਆ। ਪਿਛਲੇ ਦੋ ਲਾਹ ਦਈਏ ਤੇ ਅਗਲੇ ਦੋ ਟਾਇਰਾਂ ਨਾਲ ਕਾਰ ਨਹੀਂ ਕਿਤੇ ਜਾਂਦੀ, ਮੰਜ਼ਿਲ ਤੇ ਨਹੀਂ ਪਹੁੰਚਦੀ। ਕਹਿੰਦੇ ਹਾਂਜੀ, ਆਪਾਂ ਲੋਕਾਂ ਨੇ ਪਹਿਲੀ ਪੰਕਤੀ ਪੜ੍ਹ ਲਈ ਇੱਕੋ ਹੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਹਿਲੀ ਪੜ੍ਹ ਲਈ, ਪਿਛਲੇ ਟਾਇਰ ਛੇੜੇ ਹੀ ਨਹੀਂ, ਪਿਛਲੇ ਟਾਇਰ ਲਾਤੇ ਗੱਡੀ ਤੇ। ਪਿਛਲੀ ਪੰਕਤੀ ਵੀ ਜੋੜ ਲਓ ਨਾਲ, ਮੰਗਣ ਜੋਗਾ ਕੌਣ ਆ? ਪਰਮਾਤਮਾ ਦੇ ਦਰ ਤੋਂ ਮੰਗਣ ਜੋਗਾ ਕੌਣ ਹੈ? ਕਿਹਨੂੰ ਕਿਹਾ ਤੂੰ ਜੋ ਮੰਗੇਗਾ ਮੈਂ ਦੇ ਦੂੰਗਾ? ਕੌਣ ਹੈ ਉਹ? ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਊਹਾਂ ਸੱਚ ਹੋਵੇ। ਨਾਨਕ ਦਾਸ, ਗੁਰੂ ਜੀ ਕਹਿੰਦੇ ਜਿਹੜਾ ਦਾਸ ਆ, ਜਿਹੜਾ ਪਰਮਾਤਮਾ ਤੱਕ ਪਹੁੰਚ ਚੁੱਕਾ, ਜਿਹੜਾ ਲੀਨ ਹੋ ਚੁੱਕਾ ਹੈ। ਕਹਿੰਦੇ ਕਿਵੇਂ? ਕੋਈ ਗੁਰਸਿੱਖ ਪਿਆਰਾ ਸੀ ਤੇ ਪੈਸਿਆਂ ਦੀ ਲੋੜ ਪੈ ਗਈ ਕਿਤੇ ਲੱਖ ਕੁ ਰੁਪਏ ਦੀ, ਤੇ ਉਹਦੇ ਨਾਨਕੇ ਬੜੇ ਅਮੀਰ ਸੀ, ਮਾਮੇ ਕੋਲ ਬੜਾ ਪੈਸਾ ਸੀ। ਤੇ ਮਾਂ ਨੂੰ ਕਹਿੰਦਾ, ਕਹਿੰਦਾ ਮਾਂ ਜੇ ਤੇਰਾ ਭਰਾ ਰੁਪਈਆ ਲੱਖ ਦੇ ਦੇ ਸਾਡਾ ਸਰ ਜਾਣਾ। ਕਹਿੰਦੀ ਗੱਲ ਤੇ ਪੁੱਤ ਤੇਰੀ ਸਹੀ ਹੈ, ਤੇ ਉਹਨੇ ਕਿਹੜੀ ਨਾ ਕਰਨੀ ਪੁੱਤ, ਤੈਨੂੰ ਦੇ ਦੇਣੇ ਉਹਨੇ, ਦੇ ਦੇਣੇ। ਮਾਮਾ ਤੇਰਾ ਬੜਾ ਵਧੀਆ, ਤੇਰੇ ਨਾਲ ਬਹੁਤ ਪਿਆਰ ਕਰਦਾ, ਤੈਨੂੰ ਲੱਖ ਰੁਪਇਆ ਦੇ ਦੇਣਾ ਉਹਨੇ। ਏਦਾਂ ਹੀ ਕਰਦਾ ਰਿਹਾ ਰੋਜ਼ ਦਿਹਾੜੀ, ਕਿਤੇ ਮਾਮਾ ਦੇ ਦੇ ਲੱਖ ਰੁਪਇਆ ਤਾਂ ਕੀ ਹੋਣ ਲੱਗਾ, ਕਮੀ ਕੋਈ ਨਾ ਮਾਮੇ ਕੋਲ ਪੈਸਿਆਂ ਦੀ। ਪੰਜ ਛੇ ਮਹੀਨੇ ਲੰਘ ਗਏ ਏਦਾਂ ਹੀ ਕਰਦਿਆਂ ਕਰਦਿਆਂ। ਇੱਕ ਦਿਨ ਵਿਆਹ ਤੇ ਇਕੱਠੇ ਹੋਏ ਕਿਸੇ, ਉੱਥੇ ਮਾਮੇ ਨੂੰ ਵੇਖ ਕੇ ਕਹਿੰਦਾ, ਕਹਿੰਦਾ ਮਾਮਾ ਜੀ ਕਾਹਦੇ ਅਮੀਰ ਹੋ ਤੁਸੀਂ? ਕਹਿੰਦੇ ਕੀ ਗੱਲ ਹੋਈ, ਕਾਹਦੇ ਅਮੀਰ ਹੋ ਤੁਸੀਂ, ਗੱਲ ਕੀ ਹੋਈ? ਕਹਿੰਦਾ ਇੱਕ ਲੱਖ ਰੁਪਏ ਦੀ ਲੋੜ ਪਈ, ਤੁਸੀਂ ਢੀਮ ਨਹੀਂ ਮਾਰੀ। ਤਾਂ ਮਾਮਾ ਕੀ ਕਹਿੰਦਾ ਉਹਨੂੰ? ਕਹਿੰਦਾ ਪੁੱਤਰਾ ਤੂੰ ਲੱਖ ਦੀ ਗੱਲ ਕਰਦਾ, ਤੂੰ ਦਸ ਲੈ ਉਹਨੂੰ, ਮਿਲ ਦੋ ਤੇ ਸਹੀ। ਪਹਿਲਾਂ ਕੀ ਚੀਜ਼ ਹੈ ਜ਼ਰੂਰੀ? ਮਿਲਣਾ। ਤੇ ਪਰਮਾਤਮਾ ਵੀ ਕਹਿੰਦੇ ਆ ਤੂੰ ਦਾਤਾਂ ਹੀ ਮੰਗਦਾ ਫਿਰਦਾ, ਦਾਤਾਂ ਨੂੰ ਛੱਡ ਕੇ ਤੇ ਮੈਨੂੰ ਮਿਲਦਾ ਤਾਂ ਸਹੀ, ਮਿਲਦਾ ਤਾਂ ਸਹੀ। ਪਹਿਲਾਂ ਮਿਲਾਪ ਆ। ਨਾਨਕ ਦਾਸ, ਪਹਿਲਾਂ ਦਾਸ ਬਣਨਾ, ਮੁਖ ਤੇ ਜੋ ਬੋਲੇ, ਰੱਬ ਦਾ ਦਾਸ ਆ ਇਕੱਲਾ, ਮੂੰਹ ਤੇ ਜੋ ਬੋਲੇਗਾ ਇੱਥੇ ਧਰਤੀ ਤੇ ਦਰਗਾਹ ਸੱਚ ਹੋਵੇਗਾ। ਉਹਨੂੰ ਆ ਹੁਕਮ ਕੀ? ਜੋ ਮੰਗੇ ਠਾਕੁਰ ਆਪਣੇ ਤੇ। ਕਹਿੰਦਾ ਰੱਬ ਦਾ ਪਿਆਰਾ ਜੋ ਵੀ ਮੰਗੇਗਾ ਪਰਮਾਤਮਾ ਦੇਵੇਗਾ। ਕਹਿੰਦਾ ਦੇਵੇਗਾ? ਕਹਿੰਦਾ ਹਾਂ, ਲਿਖਿਆ ਬਾਣੀ ਚ, ਆਓ ਪੜ੍ਹ ਲਓ। ਗੁਰੂ ਸਾਹਿਬਾਨ ਕਹਿਣ ਲੱਗੇ, ਕਹਿੰਦੇ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਦੱਸੋ ਲੈ ਕੇ ਟਿਕਾਣੇ ਤੇ ਚੁੱਕ ਕੇ ਗੁਰੂ ਜੀ ਕਹਿੰਦੇ ਸਭੇ ਇੱਛਾ ਪੂਰੀਆਂ, ਆਂਦਾ ਤੇਰੇ ਅੰਦਰ ਜਿੰਨੀਆਂ ਵੀ ਇੱਛਾ ਸੀ ਸਾਰੀਆਂ ਪੂਰੀਆਂ ਹੋ ਜਾਣਗੀਆਂ। ਹੁਣ ਧਿਆਨ ਦਿਓ ਇੱਥੇ ਰੁਕ ਕੇ, ਵੀ ਹੁਣੇ ਤੇ ਕਿਹਾ ਸੀ ਇੱਛਾ ਰੱਖਣੀ ਕੋਈ ਨਹੀਂ, ਤੇ ਹੁਣ ਤੇ ਬਾਣੀ ਪੰਕਤੀ ਆ ਗਈ ਹੈ, ਸਭੇ ਇੱਛਾ ਪੂਰੀਆਂ, ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਨਹੀਂ, ਹੁਣ ਤੇ ਪੂਰੀਆਂ ਨੂੰ ਧਿਆਨ ਨਾਲ ਸਮਝਣਾ। ਹੁਣ ਸਭੇ ਇੱਛਾ ਪੂਰੀਆਂ, ਇੱਥੇ ਪੂਰੀਆਂ ਦਾ ਮਤਲਬ ਪਤਾ ਕੀ ਹੈ? ਫਲਾਣਾ ਸੋ ਪੂਰਾ ਹੋ ਗਿਆ, ਕਿੱਦਾਂ ਪੂਰਾ ਕਹਿਣ ਦੀ ਦੇਰ ਸੀ, ਪਤਾ ਲੱਗਿਆ ਮਰ ਗਿਆ, ਮਰ ਗਿਆ, ਉਹ ਖਤਮ ਹੋ ਗਿਆ। ਉਹ ਫਲਾਣੀ ਬੀਬੀ ਪੂਰੀ ਹੋ ਗਈ ਹੈ, ਮਰ ਗਈ ਹੈ, ਖਤਮ ਹੋ ਗਈ ਹੈ। ਤੇ ਗੁਰੂ ਸਾਹਿਬ ਦੇ ਸਭੇ ਇੱਛਾ ਪੂਰੀਆਂ ਆਂਦੇ ਫਿਰ ਜਾਂ ਪਾਇਆ ਅਗਮ ਅਮਾਰਾ। ਕਹਿੰਦੇ ਜਿੱਦਾਂ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਨਾ, ਜਿਹੜਾ ਸਾਡੀ ਇੰਦਰੀਆਂ ਤੋਂ ਅਪਹੁੰਚਿਆ ਪਰਾਂ ਬੈਠਾ ਹੈ, ਸਾਡੀ ਪਕੜ ਤੋਂ ਬਾਹਰ ਬੈਠਾ, ਆਂਦਾ ਜਿਹੜਾ ਬੇਅੰਤ ਹੈ, ਅਪਾਰਾ ਬੇਅੰਤ ਹੈ, ਆਂਦਾ ਜਿੱਦਣ ਪਾਲਿਆ ਸਭੇ ਇੱਛਾ ਪੂਰੀਆਂ, ਸਾਰੀਆਂ ਇੱਛਾ ਮਰ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਕਹਿੰਦਾ ਹੈ, ਕਹਿੰਦੇ ਫਿਰ ਕੋਈ ਇੱਛਾ ਨਹੀਂ ਰਹਿੰਦੀ, ਕੋਈ ਇੱਛਾ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਲੋੜ ਨਹੀਂ ਰਹਿੰਦੀ। ਫਿਰ ਤੇ ਫਿਰ ਕੀ ਪੈਦਾ ਹੁੰਦਾ? ਉਹਨਾਂ ਨੇ ਕਿਹਾ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਹਿੰਦੇ ਰੱਬ ਦਾ ਪਿਆਰਾ ਜੋ ਵੀ ਬੋਲਦਾ ਇੱਥੇ ਤੇ ਉੱਥੇ ਸੱਚ ਹੁੰਦਾ। ਬੋਲਦਾ ਕੀ ਉਹ, ਕੀ ਮੰਗਦਾ ਉਹ? ਰੱਬ ਦੇ ਸਾਹਮਣੇ ਹੋ ਕੇ ਮੰਗਦਾ ਕੀ ਹੈ? ਉਹ ਧੀਆਂ ਪੁੱਤਰ ਕਾਰਾਂ ਕੋਠੀਆਂ ਜ਼ਮੀਨ ਜਾਇਦਾਦਾਂ ਨਹੀਂ ਮੰਗਦਾ, ਉਹ ਤੇ ਪਰਮਾਤਮਾ ਸਾਹਮਣੇ ਖਲੋ ਕੇ ਮੰਗਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਮੰਗਣ ਲੱਗ ਪੈਂਦਾ। ਆ ਜੇ ਸਰਬੱਤ ਦਾ ਭਲਾ ਮੰਗਣ ਵਾਲਾ। ਪੰਜ ਅੱਖਰ ਨੇ, ਨਾਨਕ, ਫਿਰ ਨਾਮ, ਫਿਰ ਚੜ੍ਹਦੀ ਕਲਾ, ਫਿਰ ਤੇਰੇ ਭਾਣੇ, ਫਿਰ ਸਰਬੱਤ ਦਾ ਭਲਾ। ਪੰਜ ਅੱਖਰ ਆ, ਪੰਜਾਂ 'ਚ ਵੰਡਣਾ ਇਹਨੂੰ। ਕੀ ਕਹਿੰਦੇ ਗੁਰੂ ਜੀ? ਸਭ ਤੋਂ ਪਹਿਲਾਂ ਨਾਨਕ। ਨਾਨਕ ਕੌਣ ਹੈ? ਕੌਣ ਹੈ? ਨਾਨਕ ਜਿਹਦੀ ਮੈਂ ਮਰੀ ਹੈ, ਹਉਮੈ ਮਰੀ ਹੈ। ਕਹਿੰਦਾ ਸਭ ਤੋਂ ਪਹਿਲਾਂ ਆਪਣੀ ਹਉਮੈ ਮਾਰ। ਜਿੱਦਣ ਆਪਣੀ ਹਉਮੈ ਮਾਰੇਗਾ ਨਾਨਕ, ਫਿਰ ਨਾਮ ਆਂਦਾ ਤਾਂ ਤੇਰੇ 'ਚ ਨਾਮ ਟਿਕਣਾ ਹੀ, ਓਨਾ ਚਿਰ ਤੇਰੇ 'ਚ ਨਾਮ ਨਹੀਂ ਟਿਕਣਾ ਜਿੰਨਾ ਚਿਰ ਤੇਰੀ ਮੈਂ ਨਹੀਂ ਮਰੀ। ਪਹਿਲਾਂ ਨਾਨਕ ਵਰਗਾ ਬਣ, ਮੈਂ ਮਾਰ, ਫਿਰ ਨਾਮ ਨਾਲ ਜੁੜ। ਜਿੱਦਾਂ ਤੂੰ ਨਾਮ ਨਾਲ ਜੁੜ ਜਾਏ ਕੀ ਹੋਏਗਾ? ਨਾਨਕ ਨਾਮ ਚੜ੍ਹਦੀ ਕਲਾ। ਕਹਿੰਦਾ ਤੇਰੀ ਫਿਰ ਬਿਰਤੀ ਚੜ੍ਹਦੀ ਕਲਾ ਚ ਆਊਗੀ, ਵੀ ਹੁਣ ਨਹੀਂ ਪਰਵਾਹ ਕੋਈ ਵੀ। ਆਂਦਾ ਜਿੱਦਾਂ ਤੇਰੀ ਬਿਰਤੀ ਚੜ੍ਹਦੀ ਕਲਾ ਚ ਆ ਜਾਊਗੀ ਕੀ ਹੋਏਗਾ? ਤੇਰੇ ਭਾਣੇ। ਕਹਿੰਦਾ ਫਿਰ ਤੇਰੀ ਬਿਰਤੀ ਪਰਮਾਤਮਾ ਦੇ ਭਾਣੇ ਚ ਆ ਜਾਊਗੀ। ਆਂਦਾ ਜਿੱਦਣ ਭਾਣੇ ਚ ਆ ਜਾਏਗੀ ਬਿਰਤੀ, ਆਂਦਾ ਫਿਰ ਬਿਰਤੀ ਮੰਗੂਗੀ ਕੀ? ਸਰਬੱਤ ਦਾ ਭਲਾ। ਜਿੰਨਾ ਚਿਰ ਅਸੀਂ ਭਾਣੇ ਚ ਨਹੀਂ ਆਉਂਦੇ, ਓਨਾ ਚਿਰ ਅਸੀਂ ਕਿਸੇ ਦਾ ਭਲਾ ਨਹੀਂ ਮੰਗ ਸਕਦੇ, ਨਹੀਂ ਮੰਗ ਸਕਦੇ। ਉਹਦੇ ਭਾਣੇ ਵਿੱਚ ਰਹਿ ਕੇ ਅਸੀਂ ਕਿਸੇ ਦਾ ਭਲਾ ਮੰਗ ਸਕਦੇ ਹਾਂ। ਉਹਦੇ ਭਾਣੇ ਤੋਂ ਬਗੈਰ ਤੇ ਆਪਾਂ ਕਿਸੇ ਦਾ ਬੇੜਾ ਗਰਕ ਹੋ ਜਾਏ, ਮੇਰਾ ਭਲਾ ਹੋ ਜਾਏ, ਇਹ ਦੇ ਮੰਗਾਂਗੇ। ਜੁੜਨਾ ਪੈਣਾ ਹੈ ਅੰਦਰੋਂ, ਉਹਦੇ ਵਰਗਾ ਹੋਣਾ ਪੈਣਾ ਹੈ। ਐਦਾਂ ਨਹੀਂ ਗੱਲ ਬਣ ਜਾਣੀ। ਬੜਾ ਕੁਝ ਲਿਖਿਆ ਹੈ ਅੱਠ ਸੌ ਤੇ।